ਮੈਂ ਕਿਹਾ ਰਿਪੋਰਟਾਂ ਤਾਂ ਇਹਨਾਂ ਨੇ ਮਾਰਨੀਆਂ ਮਾਰਨੀਆਂ ਨੇ, ਸਮਝਦਾ ਨਾ ਗੱਲ? ਰਿਪੋਰਟਾਂ ਤੋਂ ਬਿਨਾਂ ਹੋਰ ਇਹਨਾਂ ਕੋਲ ਹੈ ਵੀ ਕੀ ਆ? ਜਦ ਕੋਈ ਬੰਦਾ ਸੱਚ ਲਿਆ ਕੇ ਰੱਖਦਾ ਵੀ ਭਾਈ ਦੇਖ ਲਓ, ਆ ਜਾਓ, ਅਸੀਂ ਸੱਚ ਦੱਸਦੇ ਆ।
ਸਾਲਾ ਡਰਦੇ ਦੇਖੋ ਬਾਈ ਕਿੰਨੇ ਨੇ ਇਹ ਲੋਕ।
ਯਾਰ ਕੋਈ ਚੀਜ਼ ਗਲਤ ਥੋੜਾ ਯਾਰ, ਜੇ ਤਾਂ ਕੋਈ ਚੀਜ਼ ਗਲਤ, ਇਹਦਾ ਮਤਲਬ ਕਿ ਡਰ ਕਾਹਦਾ ਯਾਰ? ਜੇ ਕੋਈ ਬੰਦਾ ਮੰਨ ਲਾ ਮੈਨੂੰ ਕੋਈ ਸਵਾਲ ਪੁੱਛੂ, ਜੇ ਮੈਂ ਉਹ ਸਵਾਲ ਦਾ ਆਨਸਰ ਦੇਣ ਤੋਂ ਭੱਜੂ, ਮੰਨ ਲਾ ਵੀ ਮੈਂ ਗਲਤ ਆ, ਫਿਰ ਠੀਕ ਆ।
ਬਿਲਕੁਲ।
ਹੁਣ ਜੇ ਕੋਈ ਬੰਦੇ ਸਵਾਲ ਪੁੱਛ ਰਹੇ ਨੇ, ਉਹਨੂੰ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਕਦੇ ਗਾਲਾਂ, ਕਦੇ ਰਿਪੋਰਟਾਂ, ਕਦੇ ਲਾਈਵ ਔਨ ਕਰਕੇ ਉਸੇ ਟਾਈਮ ਰਿਪੋਰਟਾਂ ਮਾਰਨੀਆਂ ਸ਼ੁਰੂ, ਕੀ ਮਿਲਦਾ ਯਾਰ ਲੋਕਾਂ ਨੂੰ? ਸਾਨੂੰ ਵੀ ਰੱਬ ਨੇ ਜੀਭ ਦਿੱਤੀ ਆ, ਅਸੀਂ ਵੀ ਬੋਲਾਂਗੇ, ਸਮਝਦਾ ਨਾ ਗੱਲ? ਇੱਕ ਪਾਸੇ ਕਹੀ ਜਾਂਦੇ ਵੀ ਭਾਈ ਸਾਰਿਆਂ ਨੂੰ ਬੋਲਣ ਦਾ ਅਧਿਕਾਰ ਆ, ਵੀ ਸਾਰੇ ਬੰਦੇ ਬੋਲ ਸਕਦੇ ਨੇ। ਜਦ ਬੰਦੇ ਬੋਲਦੇ ਨੇ ਫੇਰ ਇਹ ਬੰਦਿਆਂ ਤੇ ਰਿਪੋਰਟਾਂ ਮਾਰਨ ਲੱਗ ਜਾਂਦੇ ਨੇ ਵੀ ਬੰਦੇ ਬੋਲਦੇ ਕਾਹਤੇ ਨੇ।
ਮੈਂ ਤਾਂ ਹੀ ਤਾਂ ਕਿਹਾ, ਮੈਂ ਕਿਹਾ ਯਾਰ ਚੱਲਦਾ ਲਾਈਵ ਇੱਕੋ ਦਮ ਮੈਂ ਦੇਖਿਆ ਯਾਰ।
ਹੁਣ ਮੈਂ ਨਾ ਤਾਂ ਹੁਣ ਨਾ ਤਾਂ ਮੈਂ ਕੋਈ ਗਾਲ ਕੱਢੀ, ਨਾ ਕੁਛ ਕੋਈ ਹੋਰ ਕੀਤਾ, ਬਸ ਦੋ ਕੁ ਸਵਾਲ ਇਹ ਰੱਖੇ ਨੇ ਵੀ ਭਾਈ ਭਾਈ ਅੰਮ੍ਰਿਤਪਾਲ ਦੀ ਸਿੰਘਣੀ ਕਿੱਥੇ ਆ? ਕਲਸੀ ਦੇ ਗਲ ਦੇ ਉੱਤੇ ਅੰਗੂਠਾ ਰੱਖ ਲੋ ਇਕੱਠੇ ਹੋ ਕੇ, ਤੈਨੂੰ ਆਪਣੇ ਆਪੇ ਸੱਚ ਦੱਸ ਦੇਣਾ ਉਹਨੇ ਵੀ ਕੀ ਹੋਇਆ ਕੀ ਨਹੀਂ।
ਰੱਖੂਗਾ ਕੌਣ, ਇਹ ਤਾਂ ਉਹ ਬਣੇ ਹੋਏ ਨੇ ਅੰਧ ਭਗਤ।
ਹਾਂ, ਏਜੰਸੀਆਂ ਡਾਇਰੈਕਟ ਅੰਮ੍ਰਿਤਪਾਲ ਨਾਲ ਸਹਿਮਤ ਨੇ, bjp ਵਾਲੇ ਉਹਨੂੰ ਫਾਰਮ ਭਰਨ ਦੇ ਰਹੇ ਨੇ ਚੋਣ ਕਮਿਸ਼ਨ ਦੇ ਵੀ ਭਾਈ ਤੂੰ ਭਰ ਸਕਦਾ। ਇੰਨੀਆਂ ਗਲਤੀਆਂ ਹੋਣ ਦੇ ਬਾਵਜੂਦ ਵੀ ਉਹਨੂੰ ਬੰਦੇ ਨੂੰ ਕਿਹਾ ਜਾਂਦਾ ਵੀ ਭਾਈ ਤੂੰ ਪੇਪਰ ਭਰ, ਕੋਈ ਪ੍ਰੋਬਲਮ ਨਹੀਂ, ਤੇਰਾ ਪੇਪਰ ਅਸੈਪਟ ਕਰਦੇ ਹਾਂ ਅਸੀਂ। ਉਹਦੇ ਅਕਾਊਂਟ ਵੀ ਖੁੱਲ ਜਾਂਦਾ ਉਹਦਾ, ਸਮਝਦਾ ਨਾ ਗੱਲ? ਹੁਣ ਜੇ ਅਕਾਊਂਟ ਦਾ ਆਪਾਂ ਡਿਟੇਲ ਜਾ ਕੇ ਦੇਖਾਂਗੇ, ਇਹਨਾਂ ਨੂੰ ਕਹੋ ਵੀ ਜਿਹੜੀ ਅਕਾਊਂਟ ਖੁਲਾਇਆ ਇਹਨਾਂ ਨੇ ਕਦੋਂ ਆ, ਉਹ ਸਾਨੂੰ ਡਿਟੇਲ ਸੰਗਤ ਦੇ ਮੂਹਰੇ ਰੱਖ ਦੇਣ।
ਹੂੰ ਬਿਲਕੁਲ, ਉਹ ਕਿਹੜਾ ਪੁਰਾਣਾ ਖੁਲਾਇਆ ਹੋਣਾ ਕੋਈ ਖਾਤਾ।
ਹਾਂ, ਉਹ ਪਤਾ ਆ ਯਾਰ, ਹੁਣ ਹੁਣ ਇਹ ਚੀਜ਼ ਪਿੱਛੇ ਅਸੀਂ ਕਿਤੇ ਹੁਣ ਦੇ ਲੱਗੇ ਹੋਏ ਆ ਰਣਜੋਤ, ਇਹ ਬਹੁਤ ਪੁਰਾਣੀਆਂ ਚੀਜ਼ਾਂ ਨੇ ਵੀਰੇ। Deep sidhu ਨੂੰ ਇਹ ਇੱਕਣੇ ਸਮਝੀ ਗਏ ਵੀ ਇਹ ਤਾਂ ਇੱਥੇ ਉਲਝਾ ਫਿਰਦਾ ਉਲਝਾ ਫਿਰਦਾ। ਬਾਈ ਉਹ ਬੰਦੇ ਦੀ ਅੱਖ ਬਾਜ ਵਰਗੀ ਸੀਗੀ ਉਹਦੀ।
ਬਿਲਕੁਲ।
ਉਹ ਉਹੀ ਨਹੀਂ ਵਕੀਲ ਬਣਿਆ ਸੀਗਾ, ਉਹ ਕਿੰਨੇ ਲੋਕਾਂ ਦੇ ਵਿੱਚ ਵਿਚਰਿਆ ਸੀ, ਉਹੀ ਨਹੀਂ ਸੀਗਾ ਉਹਨੂੰ ਐਡਵਾਈਜ਼ਰ ਰੱਖਦੇ ਜਿਹੜੇ ਬਾਲੀਵੁੱਡ ਦੇ ਐਕਟਰਸ ਨੇ, ਸਮਝਦਾ ਨਾ ਗੱਲ? ਉਹਨੇ ਗੇਮਾਂ ਤਕੜੀਆਂ ਸੀਗੀਆਂ ਬਾਈ ਦੀਆਂ।
ਉਦਣ ਕਿਹੜਾ ਕੁਐਸਚਨ ਕੀਤਾ ਸੀ ਉਹਨਾਂ ਨੇ?
ਉਹ ਜੇ ਕਿਤੇ ਹੈ
ਇੱਕ ਕੁਐਸਚਨ ਕੀਤਾ ਸੀਗਾ ਆਪਣੇ ਨੂੰ ਲੈ ਕੇ ਹੀ ਆਪਣੇ, ਹਾਂ ਸੱਚ, ਜਿਹੜੀ ਉਹ ਗੱਲ ਕੀਤੀ ਸੀ ਉਦਣ ਆਪਣੇ ਤੁਸੀਂ ਉਹ ਧਰਤੀ ਤੱਕ ਧਕੇਲ ਸਿੰਘ ਨਾਲ ਲਾਈਵ ਕੀਤਾ ਸੀ ਜਦੋਂ,
ਕਿਹੜੀ?
ਉਹਨੇ ਉਹਨੇ ਇੱਕ ਗੱਲ ਕਹੀ ਸੀ, ਕਹਿੰਦਾ ਯਾਰ ਆਪਣੇ ਦੇਖੋ ਦੀਪ ਬਾਈ ਨੇ ਤਾਂ ਸਿਮਰਜੀਤ ਮਾਨ ਦਾ ਵੀ ਆਪਣੇ ਸਪੋਰਟ ਕੀਤੀ ਸੀ।
ਹਾਂ,
ਪਰ ਮੈਂ ਤਾਂ ਇਹ ਵੀ ਹੁਣ ਇੱਕ ਦੇਖੋ ਸਵਾਲ ਹੈ ਵੀ ਬਾਈ ਆਪਣਾ ਹੁਣ ਦੀਪ ਬਾਈ ਨੇ ਤਾਂ ਸਣੀ ਦਿਓਲ ਦੀ ਵੀ ਸਪੋਰਟ ਹੀ ਕੀਤੀ ਸੀ, ਉਹ ਕਿਹੜਾ ਜੁਆਇਨ ਕੀਤੀ ਸੀ bjp?
ਉਹ ਯਾਰ ਉਹ ਵੀ ਗੱਲਾਂ ਨਾ ਜਨਤਾ ਮੂਹਰੇ ਰੱਖਾਂਗੇ ਵੀ ਉਹਦਾ ਕੀ ਰੀਜ਼ਨ ਸੀਗਾ। ਉਹ ਸਾਰੀਆਂ ਗੱਲਾਂ ਉਹਨੂੰ ਪੁੱਛੀਆਂ ਹੋਈਆਂ ਨੇ, ਜੋ ਸਾਨੂੰ ਦੱਸ ਕੇ ਗਿਆ ਸੀ ਉਹਨੂੰ ਪੁੱਛੀਆਂ ਸੀਗੀਆਂ, ਉਹ ਸਾਰਾ ਰੀਜ਼ਨ ਦਵਾਂਗੇ ਜਨਤਾ ਨੂੰ।
ਬਿਲਕੁਲ,
ਸਮਝਦੇ ਨੇ ਗੱਲ? ਇਹ ਸਾਲੇ ਬੈਠਣ ਤਾਂ ਸਹੀ ਟੇਬਲ ਦੇ ਉੱਤੇ, ਕਦੇ ਕੁਐਸਚਨ ਕਰਨ ਤਾਂ ਸਹੀ ਵੀ ਭਾਈ ਇਹਦਾ ਕੀ ਮਤਲਬ ਬਣਦਾ, ਦੱਸਦੇ ਆ ਅਸੀਂ ਕੀ ਮਤਲਬ ਬਣਦਾ ਸੀਗਾ, ਉਹ ਉਹ ਕਿਉਂ ਪੰਜਾਬ ਆਇਆ ਸੀਗਾ ਉਹ।
ਉਹ ਉਹੀ ਤਾਂ ਗੱਲ ਆ ਬਾਈ, ਪਾਰਟੀ ਤਾਂ ਕੋਈ ਜੁਆਇਨ ਨਹੀਂ ਕੀਤੀ ਬਾਈ ਨੇ ਜੇ ਉਹੀ ਤਾਂ ਆਪਣੇ।
ਨਾ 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 ਵੀਰੇ, ਕੋਈ ਪਾਰਟੀ ਨਹੀਂ, ਕੋਈ ਪਾਰਟੀ ਜੁਆਇਨ ਨਹੀਂ ਕੀਤੀ। ਉਹ ਕਿਉਂ punjab ਆਇਆ ਸੀਗਾ, ਕਿਹੜੀ ਚੀਜ਼ ਪਿੱਛੇ ਉਹ ਲੜਦਾ ਸੀਗਾ, ਕਿਉਂ ਉਹ ਸਨੀ ਦਿਓਲ ਨਾਲ ਟੁੱਟਿਆ,
ਬਿਲਕੁਲ।
ਸਮਝਦਾ ਨਾ ਗੱਲ? ਉਹ ਜਿਹੜਾ ਉਦਣ ਇੰਟਰਵਿਊ ਦੇ ਵਿੱਚ ਤੇਰੇ ਯਾਦ ਆ, ਜਦ ਮੇਰੀ ਫਤਿਹ ਮੀਡੀਆ ਤੇ ਇੰਟਰਵਿਊ ਸੀਗੀ, ਇੱਕ ਬਹੁਤ ਬੋਲਣ ਲੱਗਿਆ ਸੀਗਾ ਵੀ deep sidhu ਕੁੜੀ ਨਾਲ ਮਰ ਗਿਆ, ਆਹ ਕੁਛ ਹੋ ਗਿਆ, ਇਹ ਕੁਛ ਹੋ ਗਿਆ। ਉਹਨੂੰ ਮੈਂ ਜਵਾਬ ਟਕਾ ਕੇ ਦੇਣਾ ਸੀਗਾ ਪੁੱਤ ਨੂੰ।
ਓਏ ਸੁਣਦੇ ਨਹੀਂ ਬਾਈ ਲੋਕ ਇਹ ਤਾਂ ਬਸ।
ਬਈ ਉਹ ਤਾਂ ਬਈ ਉਹ ਤਾਂ ਉਹਨੇ ਤਾਂ ਕੋਈ ਚੀਜ਼ ਲਕੋਈ ਨਹੀਂ, ਉਹ ਤਾਂ ਸ਼ਰੇਆਮ ਕੁਛ ਚੀਜ਼ਾਂ ਖੋਲੀ ਬੈਠਾ ਸੀਗਾ ਵੀ ਭਾਈ ਆ ਮੇਰੀ ਇਹਦੇ ਨਾਲ ਗੱਲਬਾਤ ਆ, ਮੈਂ ਇਹਦੇ ਨਾਲ ਗਾਹਾਂ ਜਾ ਕੇ ਵਿਆਹ ਕਰਾਉਣਾ। ਉਹ ਕਿਤੇ ਪੰਥ ਦਾ ਕੋਈ ਜਥੇਦਾਰ ਥੋੜਾ ਸੀਗਾ ਕਿ ਉਹਦੀ ਦਸਤਾਰ ਬੰਦੀ ਕੀਤੀ ਹੋਈ ਸੀ ਇਹਨਾਂ ਨੇ ਇਕੱਠੇ ਹੋ ਕੇ ਵੀ ਭਾਈ ਤੂੰ ਜਿਹੜਾ ਕੁਛ ਕੌਮ ਕਹੂਗੀ ਉਹ ਕੁਛ ਕਰੇਗਾ।
ਬਿਲਕੁਲ
ਇਹ ਜਿਹਦੀ ਇਹਨਾਂ ਨੇ ਦਸਤਾਰਬੰਦੀ ਕੀਤੀ ਆ, ਉਹਦੀਆਂ ਕਿੰਨੀਆਂ ਆਡੀਓ ਲੀਕ ਹੋਈਆਂ, ਜਿਹੜਾ ਕੁੜੀਆਂ ਨੂੰ ਡਾਇਰੈਕਟ ਕਹਿ ਰਿਹਾ ਵੀ ਭਾਈ ਇਹ ਤਾਂ ਗਾਸਤੀ ਟਾਈਪ ਦੀ ਆ, ਇਹਦੇ ਨਾਲ ਬਥੇਰਾ ਕੁਛ ਹੋ ਗਿਆ ਪਹਿਲਾਂ।
ਬਿਲਕੁਲ।
ਉਹ ਰਹਿੰਦੀ ਦੁਨੀਆ ਤੱਕ ਰਹਿਣੀਆਂ ਨੇ ਉਹ ਆਡੀਓ, ਆਏ ਜਿਹੜੀ ਜਗ੍ਹਾ ਤੱਕ ਆਪਾਂ ਨੇ ਖੰਡਾਤੀਆਂ ਉਹ।
ਮੈਂ ਤਾਂ ਹੀ ਤਾਂ ਕਹੀ ਜਾਂਦਾ ਬਾਈ, ਇਹ ਕੁਐਸਚਨ ਇੱਕ ਆਇਆ ਸੀ ਉਦੋਂ ਮੇਰੇ ਫਿਰ ਮਨ ਚ ਆਇਆ ਯਾਰ, ਮੈਂ ਕਿਹਾ ਪਾਰਟੀ ਤਾਂ ਜੁਆਇਨ ਉਹਦੀ ਵੀ ਨਹੀਂ ਕੀਤੀ bjp ਤੇ, ਫਿਰ ਇਹ ਤਾਂ ਲੈ ਕੇ ਬਹਿ ਗਏ ਕਿ ਹਾਂ ਸਿਮਰਜੀਤ ਮਾਨ ਸਾਰੀ ਉਮਰ ਲਈ ਜੁੜ ਗਿਆ ਕਿਤੇ।
ਹਾਂ, ਆਹ ਤੇ ਬੰਦੇ ਨੇ ਇਹਨੇ ਲਿਖਿਆ, ਆਹ ਦੇਖ ਜੱਗੇ ਚੌਧਰੀ ਨੇ, ਜੱਗੇ ਚੌਧਰੀ ਨੇ ਲਿਖਿਆ ਬਾਈ ਬੜਾ ਤਕੜਾ ਸਪੋਰਟਰ ਆ ਉਹਦਾ। ਮੈਂ ਇਹ ਚੀਜ਼ ਦੀ ਗਾਰੰਟੀ ਇੱਕ ਸੌ ਇੱਕ ਪਰਸੈਂਟ ਲਿਖ ਕੇ ਦਿੰਦਾ, ਇਹ ਬੰਦੇ ਨੂੰ ਲਾਈਵ ਮੇਰੇ ਨਾਲ ਲਿਆਓ, ਫੇਸ ਟੂ ਫੇਸ ਮੇਰੇ ਨਾਲ ਕਰੇ ਇਹ ਗੱਲ, ਇੱਕ ਵੀ ਗੱਲ ਦਾ ਜਵਾਬ ਦੇਗਾ ਮੈਂ ਸੋਸ਼ਲ ਮੀਡੀਆ ਤੇ ਅਕਾਊਂਟ ਡਿਲੀਟ ਕਰ ਦੂੰਗਾ ਆਪਣਾ। ਇਹਨੇ ਬਾਈ ਨੇ ਪਤਾ ਕੀ ਲਿਖਿਆ, ਕਹਿੰਦਾ where is Bhai Amritpal Singh wife is not personal matter, no one should be interested about this. ਇਹ ਬਾਈ ਹੁਣ ਜਿਹੜੀ ਤੂੰ ਗੱਲ ਕਰ ਰਿਹਾ, ਬਿਲਕੁਲ ਸੇਮ ਚੀਜ਼ ਅਸੀਂ ਤੇਰੇ ਵਰਗੇ ਨੂੰ ਕਹਿ ਰਹੇ ਹਾਂ ਵੀ ਜਦ ਕੋਈ ਬੰਦਾ deep sidhu ਬਾਰੇ ਬੋਲਦਾ ਨਾ ਬੈਠ ਕੇ, ਕਹਿੰਦਾ ਵੀ ਭਾਈ ਉਹ ਕੁੜੀ ਨਾਲ ਮਾਰਿਆ ਗਿਆ, ਉਹ ਕੁੜੀ ਨਾਲ ਫੜਿਆ ਗਿਆ, ਉਹ ਰੰਗ ਰਲੀਆਂ ਮਨਾਉਂਦਾ ਮਰਿਆ ਗਿਆ, ਇਹ ਉਹਦਾ ਪਰਸਨਲ ਮੈਟਰ ਸੀਗਾ। ਤੂੰ ਕਦੇ ਉਹਨਾਂ ਨੂੰ ਜਾ ਕੇ ਕਹੀ ਗੱਲ ਇਹ?
ਬਿਲਕੁਲ
ਕਦੇ ਉਹਨਾਂ ਨੂੰ ਵੀ ਜਾ ਕੇ ਬੋਲੋ, ਰੁਲਦੂ ਮਾਨਸੇ ਨੂੰ ਫੜ ਲਈ, ਇੱਥੇ ਬੂਟਾ ਬੈਠਾ ਇੱਥੇ ਲੰਗੜਾ, ਉਹਨੂੰ ਫੜ ਲਈ, ਕਦੇ ਜਾ ਕੇ ਉਹਨੂੰ ਪੁੱਛਿਓ।
ਉਹੀ ਤਾਂ ਗੱਲ ਆ, ਉਹ ਚੀਜ਼ ਤਾਂ ਕਰਦੇ ਹੀ ਨਹੀਂ ਇਹ।
ਮੈਂ ਤੈਨੂੰ ਦੱਸੀ ਤਾਂ ਜਾਂਦਾ ਯਾਰ, ਇਹ ਬਹੁਤ ਛੋਟੇ ਛੋਟੇ ਜੀਵ ਨੇ, ਇਹ ਸਿਰਫ ਮੰਨ ਲਾ ਵੀ ਜਾਣੀ ਕਿ ਪਲੈਂਟਡ ਨੇ। ਹੁਣ ਇਹ ਬੰਦਾ ਜੱਗਾ ਚੌਧਰੀ, ਇਹਨੇ ਮੇਰੇ ਨਾਲ ਇੱਕ ਦਿਨ ਫੋਨ ਤੇ ਗੱਲ ਕੀਤੀ, ਕਹਿੰਦਾ ਬਾਈ ਮੈਂ ਪੜ੍ਹਿਆ ਲਿਖਿਆ, ਪਰ ਮੈਨੂੰ ਇਹ ਚ ਪੜ੍ਹੇ ਲਿਖੇ ਵਾਲੇ ਕਣ ਨਹੀਂ ਇਹਦੇ ਬੰਦੇ ਚ, ਪਤਾ ਨਹੀਂ ਕਿਉਂ। ਵੀ ਚੀਜ਼ਾਂ ਸਾਰੀਆਂ ਤਾਂ ਖੁੱਲੀਆਂ ਪਈਆਂ ਨੇ ਤੇਰੇ ਮੂਹਰੇ, ਪੜ੍ਹੇ ਲਿਖੇ ਨੂੰ ਤਾਂ ਸਮਝਾਉਣ ਦੀ ਬਹੁਤ ਘੱਟ ਲੋੜ ਪੈਂਦੀ ਹੁੰਦੀ ਹੈ ਜੇ ਉਹਦਾ ਦਿਮਾਗ ਕੰਮ ਕਰਦਾ ਹੋਵੇ।
ਇਹ ਬਾਈ ਲਗਾਤਾਰ ਇਹ ਲਗਾਤਾਰ ਇੱਕ ਇੱਕ ਪੋਜੀਸ਼ਨ ਉੱਤੇ ਬੋਲ ਰਿਹਾ ਵੀ ਅੰਮ੍ਰਿਤਪਾਲ ਏਦਾਂ, ਅੰਮ੍ਰਿਤਪਾਲ ਏਦਾਂ। ਬਾਈ ਤੈਨੂੰ ਦੱਸਦਾ ਰਹੇ ਹਾਂ ਅਸੀਂ ਵੀ ਭਾਈ ਬਹੁਤ ਕੁਝ ਪਿਆ ਹਜੇ, ਬਹੁਤ ਕੁਝ ਆਉਣਾ ਬਾਕੀ ਆ। ਜਿਹੜੀ ਅੰਮ੍ਰਿਤਪਾਲ ਦੀ ਰਿਕਾਰਡਿੰਗ ਨਿਕਲੀ ਆ ਤਲਵਾਰ ਨੂੰ ਝਟਕਾਉਣ ਦੀ, ਉਹਦਾ ਕੋਈ ਹੈ ਸਪਸ਼ਟੀਕਰਨ? ਉਹ ਜਿਹੜੀ ਕੁੜੀ ਵਾਲੀ ਨਿਕਲੀ ਆ, ਉਹਦਾ ਕੋਈ ਹੈ ਸਪਸ਼ਟੀਕਰਨ? ਉਹ ਜਿਹੜੀ ਬਰਿੰਦਰ ਨੂੰ ਉਹਨਾਂ ਨੇ ਕੁੱਟਿਆ, ਉਹਦਾ ਕੋਈ ਹੈ ਸਪਸ਼ਟੀਕਰਨ?
ਨਾ।
ਕਿਸੇ ਵੀ ਚੀਜ਼ ਦਾ ਕੋਈ ਜਵਾਬ ਹੈ? ਆਪਣੇ ਬਿਆਨਾਂ ਤੇ ਪਹਿਲਾਂ ਖੜ ਕੇ ਕਹਿਣਾ ਵੀ ਅਸੀਂ ਸਿਰ ਦੇ ਦਾਂਗੇ, ਇੱਥੇ ਮੱਸਿਆ ਲੱਗਣੋਂ ਨਹੀਂ ਹਟਣੀ, ਹੈ ਕੋਈ ਉਹਦਾ ਸਪਸ਼ਟੀਕਰਨ? ਖਾਲਸਾ ਭਿੰਡਰਾਂ ਵਾਲੇ ਦੀ ਕਰਨੀ ਰੀਸ, ਹੱਥ ਦੇ ਵਿੱਚ ਹੱਥ ਦੇ ਵਿੱਚ ਫੜ ਕੇ ਤੀਰ ਖਾਲਸਾ ਭਿੰਡਰਾਂ ਵਾਲੇ ਦੀ ਕਰਨੀ ਰੀਸ, ਹੈ ਕੋਈ ਸਪਸ਼ਟੀਕਰਨ ਉਹ ਚੀਜ਼ ਦਾ?
ਬਾਈ ਸਪਸ਼ਟੀਕਰਨ ਇਹ ਕੀ ਦੇਣਗੇ? ਸਪਸ਼ਟੀਕਰਨ ਬਾਈ ਇੱਕ ਹੀ ਇਹਨਾਂ ਕੋਲ ਤਾਂ, ਉਹ ਸਭ ਫੇਕ ਬਣਾਇਆ ਹੋਈਆਂ ਨੇ ਆਡੀਓ ਵੀਡੀਓ।
ਹਾਂ,
ਲੈ ਦੱਸ, ਇੱਕ ਹੀ ਕਹਿ ਦੇਣਗੇ ਫੇਕ ਆ ਜੀ।
ਉਹ ਜੇ ਇਹ ਫੇਕ ਕਹਿੰਦੇ ਨੇ, ਫਿਰ ਜਿਹੜੀ ਡਿਬਰੂਗੜ੍ਹ ਤੋਂ ਆਈ ਸੀ ਵੀ ਮੈਨੂੰ ਉਲਟੀਆਂ ਲੱਗੀਆਂ, ਵੀ ਮੈਨੂੰ ਆਹ ਕੁਛ ਹੋ ਗਿਆ, ਮੇਰੇ ਹਿਡਨ ਕੈਮਰੇ ਲੱਗੇ, ਫਿਰ ਉਹ ਅਸਲੀ ਆ, ਉਹ ਅਸਲੀ ਹੈ ਸਪਸ਼ਟੀਕਰਨ ਉਹਦਾ, ਜਿਹਦੇ ਵਿੱਚ ਸਿਰਫ ਇੱਕੇ ਗੱਲ ਕਹੀ ਗਈ ਆ ਵੀ ਭਾਈ ਆਮ ਆਦਮੀ ਪਾਰਟੀ ਨੂੰ ਥੱਲੇ ਸੁੱਟ ਦੋ।
ਹਾਂ ਬਿਲਕੁਲ, ਦੱਸੋ, ਲਿਆਓ ਆਜੋ। ਬਿਲਕੁਲ।
ਇਹਦੀ ਮਾਤਾ ਜੀ ਦੇ ਬਿਆਨ ਵੀ ਇਹੀ ਆਉਂਦੇ ਨੇ ਵੀ ਭਾਈ ਆਮ ਆਦਮੀ ਪਾਰਟੀ ਤੇ ਭਾਜਪਾ bjp ਵਾਲਿਆਂ ਦਾ ਵਿਰੋਧ ਕਰੋ, ਬਾਕੀਆਂ ਨੂੰ ਛੱਡ ਦੋ, akali dal ਤੇ ਦੂਜਿਆਂ ਨੂੰ, ਕਾਂਗਰਸੀਆਂ ਨੂੰ।
ਹੂੰ
ਕੀ ਕੀ ਤੁਹਾਡੇ ਮੂਹਰੇ ਉਹ ਕਰੀ ਜਾਈਏ।
ਆ ਚੁਰਾਸੀ ਚੁਰਾਸੀ ਕਿਹਨੇ ਕੀਤੀ ਸੀ?
ਉਹ ਚੁਰਾਸੀ ਦੇ ਤਾਂ ਤੂੰ ਮਾਰ ਪਰੇ ਗੋਲੀ, ਇਹਨਾਂ ਨੂੰ ਇਹੀ ਗੱਲ ਤੇ ਰੱਖ। ਜੇ ਤੂੰ ਇਹਨਾਂ ਨੂੰ ਪਿੱਛੇ ਮੋੜ ਕੇ ਲੈ ਗਿਆ, ਇਹਨਾਂ ਨੂੰ ਤਾਂ ਹੁਣ ਵਾਲੀ ਗੱਲਾਂ ਨਹੀਂ ਯਾਦ। ਜੇ ਤੂੰ ਚੁਰਾਸੀ ਤੱਕ ਪਹੁੰਚ ਗਿਆ, ਇਹਨਾਂ ਨੇ ਭੁੱਲ ਜਾਣਾ ਸਾਰਾ ਕੁਝ। ਇਹਨਾਂ ਨੂੰ ਆਹੀ ਗੱਲਾਂ ਤੇ ਰੱਖ ਜਿਹੜੀਆਂ ਆਹ ਗੱਲਾਂ ਨੇ, ਇਹਨਾਂ ਮੂਹਰੇ ਦਿਖਾ, ਇਹਨਾਂ ਦੇ ਮੂਹਰੇ ਵੀਡੀਓ ਕਰਕੇ ਭਾਈ ਆਹ ਚੀਜ਼ ਦਾ ਸਪਸ਼ਟੀਕਰਨ ਦੱਸੋ। ਅੰਮ੍ਰਿਤਪਾਲ ਦੇ ਆਉਂਦੇ ਨੇ ਬਿਆਨ ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ, ਭਾਈ ਸਾਨੂੰ ਤੇ ਸਾਡੀਆਂ ਵੈਪਨ ਇਹਨਾਂ ਨੇ ਫੜ ਲਈਆਂ। ਤੇ ਦੋ ਹਜ਼ਾਰ ਤੇਈ ਦੇ ਵਿੱਚ ਪਤੰਦਰ ਨਾਲ ਉਹ ਲਕਸ਼ਰ ਪੂਰਾ ਜਿੰਨਾ ਵੀ ਉਹ ਲਕਸ਼ਰ ਸੀਗਾ ਸਾਰਾ ਵੀ ਨਾਲ ਬੰਦੂਕਾਂ ਚੱਕੀ ਫਿਰਦਾ, ਉਹ ਕਿੱਥੋਂ ਆ ਗਈਆਂ ਫਿਰ ਉਹ? ਸਮਝਦੇ ਨਾ ਗੱਲ?
ਸਵਾਲ ਬਹੁਤ ਨੇ, ਜਵਾਬ ਦੇਣ ਵਾਲਾ ਕੋਈ ਹੈ ਨਹੀਂਗਾ।
ਹਾਂ, ਸਵਾਲ ਤਾਂ ਇੰਨੇ ਕੁ ਨੇ, ਤੈਨੂੰ ਮੈਂ ਦੱਸੀ ਹੈ ਨਾ, ਮਖੂ ਨੇ ਕਦੇ ਲਾਈਵ ਤਾਂ ਕਰਾ, ਮਖੂ ਨੂੰ ਲੈ ਕੇ ਆ ਕੇ ਬਾਈ ਆ ਜਾ ਕੇ ਵੀਰ ਬਣ ਕੇ ਕਿਸੇ ਦਿਨ।
ਉਹਨੂੰ ਪਤਾ ਵਾ ਕਿ ਜੇ ਮੈਂ ਆ ਗਿਆ ਤਾਂ ਵਿੱਚ ਕੰਮ ਖਰਾਬ ਹੋ ਜਾਣਾ ਵਾ, ਮੈਂ ਜਾਣਾ ਭੱਜੂਗਾ ਕਿੱਧਰ ਨੂੰ।
ਹਾਂ, ਨੇ ਉਹ ਮਖੂ ਨੇ ਉਹ ਇੰਟਰਵਿਊ ਕੀਤੀ ਸੀ ਜਦ ਹਰਮੰਦਰ ਸੰਧੂ ਤੇ ਸਾਰੇ ਜਥੇਬੰਦੀਆਂ ਦਾ ਨਾਂ ਲੈਤੇ ਸੀ ਉਹਨਾਂ ਨੇ, ਭਾਈ ਵੀ ਪੰਜ ਜਥੇਬੰਦੀਆਂ ਨੇ ਹਰਮੰਦਰ ਸੰਧੂ ਮਰਾਇਆ, ਉਹੀ ਇੰਟਰਵਿਊ ਕੀਤੀ ਸੀ ਮਖੂ ਨੇ। ਤੇ ਬਰਿੰਦਰ ਦੀ ਹੀ ਇੰਟਰਵਿਊ ਕੀਤੀ ਆ ਮਖੂ ਨੇ। ਇਹਨੇ ਆ ਇਹਨੇ ਜਿਹਨੇ ਅੰਮ੍ਰਿਤਪਾਲ ਉਹਨਾਂ ਨੇ ਖੜਕਾਇਆ, ਇਹਨੇ ਕਿਉਂ ਨਹੀਂ ਅੰਮ੍ਰਿਤਪਾਲ ਨੂੰ ਜਾ ਕੇ ਸਵਾਲ ਪੁੱਛੇ?
ਹੂੰ ਬਿਲਕੁਲ।
ਕੋਈ ਪੁੱਛਦਾ ਇਹਨੂੰ ਕਦੇ ਅੱਜ ਤੱਕ? ਇਹ ਬੈਠਾ ਤਾਂ ਦੇਖਿਆ ਕਦੇ ਐਸਜੀਪੀਸੀ ਵਾਲਾ ਨਾਲ ਕਦੇ ਬੈਠਾ ਦੇਖਿਆ ਤੇ ਅੰਮ੍ਰਿਤਪਾਲ ਨੂੰ ਇਹ ਚੀਜ਼ਾਂ ਦੇ ਸਵਾਲ ਪੁੱਛਦਾ?
ਨਾ ਨਾ।
ਇਹਨਾਂ ਨੇ ਤੇਰੇ ਵਰਗੇ ਬੰਦੇ ਨੂੰ ਉਧੇੜਨਾ ਵੀ ਇਹਨੂੰ ਉਧੇੜ ਲਓ ਆਜੋ। ਇਹੀ ਤਾਂ ਰੀਜ਼ਨ ਹੈ ਨਾ, ਜਿਹੜਾ ਬੰਦਾ ਸੱਚ ਬੋਲ ਕੇ ਕੋਈ ਚੀਜ਼ ਤੇ ਸਿੱਟਦਾ ਏ, ਉਹਨੂੰ ਫੜਨ ਚੱਲ ਜਾਂਦੇ ਨੇ ਵੀ ਇਹਨੂੰ ਫੜ ਲਓ।
<laughs> ਨਹੀਂ
ਆ ਹੁਣ ਉਹੀ ਆ ਉਹੀ ਸਾਡਾ ਆਪਣੇ ਕੋਲ ਬਿਆਨ ਪਏ ਨੇ ਆ ਰਾਜਦੇਵ ਖਾਲਸਾ ਦੇ। ਮੈਂ ਤਾਂ ਕਹਿਣਾ ਵੀ ਜਿਹੜਾ ਉਦਣ ਬਰਿੰਦਰ ਆ ਕੇ ਇੰਟਰਵਿਊ ਦੇ ਵਿੱਚ ਕਹਿ ਕੇ ਗਿਆ ਵੀ ਇਹਦੀ ਮਾਤਾ ਜੀ ਕਹੂਗੀ ਭਾਈ ਆ ਕੇ ਲੋਕਾਂ ਦੇ ਮੂਹਰੇ ਸੰਗਤ ਦੇ ਵਿੱਚ ਵੀ ਭਾਈ ਰਾਜਦੇਵ ਖਾਲਸਾ ਤੋਂ ਹੀ ਤੁਰਿਆ ਫਿਰਦਾ, ਇਹ ਕੋਈ ਵਕੀਲ ਨਹੀਂ ਹੈਗਾ।
ਨਹੀਂ ਬਾਈ, ਇੱਕ ਗੱਲ ਹੋਰ ਵੀ ਆ ਨਾ,
ਮੈਂ ਕਿਹਾ ਸੀ, ਮੈਂ ਕਿਹਾ ਵੀ ਕਹਾ ਦੋ ਵੀਰੇ ਅਸੀਂ ਤਾਂ ਬੈਠੇ ਆ, ਇਹ ਤਾਂ ਸਾਡੇ ਵੱਲ ਫੁੱਲ ਟਾਸ ਆ ਰਹੀ, ਤਾਂ ਜਾ ਕੇ ਗਰਾਊਂਡ ਚੋਂ ਬਾਹਰ ਮਾਰਾਂਗੇ ਸਿੱਧੀ ਅਸੀਂ, ਕਹਾ ਦੋ ਇੱਕ ਵਾਰ।
ਜਦੋਂ ਭਗਤ ਸਿੰਘ ਦੁਆਬੀ ਦੇ ਨਾਲ ਲੱਖੇ ਦੇ ਸਿਧਾਣੇ ਤਾਂ ਆਪਣੇ ਕਰ ਲਏ ਇੰਟਰਵਿਊ ਇਹਨੇ ਮੱਖੂ ਨੇ, ਹੁਣ ਕਿਉਂ ਨਹੀਂ ਕਰ ਰਿਹਾ ਜਦ ਦੇ ਪੇਪਰ ਭਰੇ ਨੇ ਉਹਨੇ?
ਹਾਂ ਹਾਂ, ਉਹ ਨਹੀਂ ਕਰਨੀ ਯਾਰ, ਇਹਨਾਂ ਨੂੰ ਵਿੱਚ ਫੰਡ ਮਿਲਦਾ ਨਾ, ਸਮਝਦਾ ਨਾ ਗੱਲ? ਇਹਨਾਂ ਨੂੰ ਵਿੱਚ ਚੁੱਪ ਰਹਿਣ ਦੇ ਪੈਸੇ ਦਿੱਤੇ ਜਾਂਦੇ ਨੇ। ਹੋਰ ਤੈਨੂੰ ਕੀ ਲੱਗਦਾ ਇਹਨਾਂ ਦੀ ਗੱਡੀਆਂ ਕਿਤੇ ਫਾਲੋਅਰਾਂ ਤੋਂ ਚੱਲਦੀਆਂ ਨੇ?
ਮੈਂ ਤਾਂ ਹੀ ਕਹਿੰਦਾ ਉਧਰ ਤਾਂ ਬੜੀ ਆਪਣੇ ਲੱਖਾਂ ਲੱਖਾਂ ਲਾ ਰੱਖੀ ਸੀਗੀ ਕਿ ਭਾਈ ਲੱਖੇ ਨੇ ਪ੍ਰਚਾਰਕ ਮਾਰਤਾ, ਦੋ ਹੀ ਲੱਗੇ ਸੀ।
ਹਾਂ, ਇਹ ਚਾਹੁੰਦੇ ਨੇ ਵੀ ਐਸੇ ਬੰਦੇ ਮੂਹਰੇ ਆਉਣ ਜਿਨ੍ਹਾਂ ਦੀ ਗਰਾਰੀ ਇਹਨਾਂ ਦੇ ਹੱਥ ਦੇ ਵਿੱਚ ਨੇ, ਫਿਰ ਇਹਨਾਂ ਨੂੰ ਬਲੈਕਮੇਲ ਕਰਕੇ ਅਸੀਂ ਪੈਸੇ ਫੜਿਆ ਕਰੀਏ ਵੀ ਭਾਈ ਅਸੀਂ ਆਹ ਸੰਗਤ ਸੰਗਤ ਮੂਹਰੇ ਰੱਖਾਂਗੇ, ਨਹੀਂ ਸਾਨੂੰ ਪੈਸੇ ਦਿਓ।
ਬਿਲਕੁਲ ਉਹੀ ਕਹਿੰਦਾ ਹੁਣ ਉਹ ਦੁਆਬੀ ਕਹਿੰਦਾ ਮੇਰਾ ਫੋਨ ਹੀ ਚੱਕਦੇ।
ਪੰਜਾਬ ਦੀ Punjab ਦੀ ਪੱਤਰਕਾਰੀ ਹੁਣ ਉਹ ਪੱਤਰਕਾਰੀ ਨਹੀਂ ਰਹੀ ਹੈਗੀ। Punjab ਦੀ ਪੱਤਰਕਾਰੀ ਹੁਣ ਇੱਕ ਬਿਜ਼ਨਸ ਬਣ ਚੁੱਕੀ ਆ।
ਬਿਲਕੁਲ
ਸਮਝਦਾ ਨਾ ਗੱਲ? ਇਹ ਪੱਤਰਕਾਰਾਂ ਦਾ ਜਿਹੜਾ ਸੀਗਾ ਵੀ ਭਾਈ ਦੋਨੇ ਪੱਖਾਂ ਦੀਆਂ ਗੱਲਾਂ ਸੁਣਨੀਆਂ ਤੇ ਲਿਆ ਕੇ ਸੰਗਤ ਦੇ ਵਿੱਚ ਗੱਲ ਰੱਖਣੀ ਸੱਚ ਦੇ ਵਿੱਚ। ਇਹ ਹੁਣ ਬੰਦੇ ਇਹੋ ਜਿਹੇ ਹੋ ਚੁੱਕੇ ਨੇ ਆਪਣੇ ਪੱਤਰਕਾਰ ਵੀ ਇਹਨਾਂ ਨੂੰ ਸਿਰਫ ਇਹੀ ਆ ਵੀ ਭਾਈ ਜੇ ਕਿਸੇ ਦੇ ਹੱਥ ਵਾਸੇ ਨਾ ਦੂਜੇ ਕੋਈ ਬੜੇ politics ਦੀ ਚੀਜ਼ ਆ ਗਈ ਤਾਂ ਉਹਨੂੰ ਚੱਕ ਲਓ ਬਸ, ਉਹਨੂੰ ਹੁਣ ਸਾਂਭ ਲਓ, ਨਾ ਕੋਈ ਸਵਾਲ ਨਾ ਕੋਈ ਜਵਾਬ, ਬਸ ਉਹਨੂੰ ਦੱਸੀ ਜਾਓ ਵੀ ਭਾਈ ਪੈਸੇ ਭਰੀ ਚੱਲ, ਜੇ ਤੂੰ ਪੈਸੇ ਨਾ ਭਰੇ ਤਾਂ ਅਸੀਂ ਜਨਤਾ ਮੂਹਰੇ ਰੱਖ ਦੇਣੀ ਆ। ਇਹ ਅਸਲੀਅਤ ਆ ਆਪਣੇ ਪੱਤਰਕਾਰਾਂ ਦੀ Punjab ਦਿਆਂ ਦੀ ਅੱਜ ਦਿਆਂ ਦੀ।
ਬਿਲਕੁਲ ਬਾਈ, ਆ ਆ ਗਏ ਆਪਣੇ ਦੁਆਬੀ ਸਾਹਿਬ ਲਾਈਵ ਦੇ ਵਿੱਚ।
ਹਾਂ, ਇਹ ਉਹ ਦਬਾਬੀ ਦਾ ਝੋਟਾ ਬੰਦਾ, ਸਮਝਦਾ ਗੱਲ? ਇਹੀ ਤਾਂ ਫਰਕ ਹੁੰਦਾ ਨਾ, ਜਿਹੜਾ ਬੰਦਾ ਸੱਚਾ ਅੰਦਰੋਂ ਸੱਚੇ ਤੱਥਾਂ ਦੇ ਉੱਤੇ ਗੱਲ ਕਰਦਾ ਨਾ, ਤੱਥਾਂ ਦੇ ਉੱਤੇ ਗੱਲ ਕਰਦਾ, ਉਹਨਾਂ ਨੂੰ ਜਵਾਬ ਦੇਣ ਦੀ ਬਜਾਏ ਇਹਨਾਂ ਦੀ ਪੱਟਣੀ ਸ਼ੁਰੂ ਹੋ ਜਾਂਦੀ ਹੈ ਵੀ ਸਾਲਾ ਇਹ ਕੀ ਹੋ ਗਿਆ।
Adesso tenere la destra.
ਬਿਲਕੁਲ, ਹੁਣ ਉਹੀ ਆ, ਮੈਂ ਤਾਂ ਹੀ ਤਾਂ ਕਿਹਾ ਕੱਲ ਉਹਨੇ ਪ੍ਰੈਸ ਕਾਨਫਰੰਸ ਕੀਤੀ ਸਾਰੀ,
ਹੂੰ
ਬੰਦੇ ਨੇ ਪੇਪਰ ਵੀ ਭਰਤੇ,
ਹੂੰ
ਇਹ ਕਹਿੰਦੇ ਨੇ ਜੀ ਆਹ ਉਹ ਪਤਾ ਨਹੀਂ ਕੀ ਕੁਝ ਬੋਲੀ ਜਾਂਦੇ ਨੇ ਯਾਰ।
ਓਏ ਇਹ ਤਾਂ ਬਿਲਕੁਲ ਸ਼ੋਅ ਹੁੰਦਾ, ਅਸੀਂ ਦਿਨਾਂ ਦੇ ਵਿੱਚ ਕਲੀਅਰ ਕਰ ਦਾਂਗੇ ਇਹ ਵੀ ਗੱਲ ਵੀ ਭਾਈ ਇਹ ਬੰਦਾ bjp ਤੇ ਏਜੰਸੀਆਂ ਦਾ ਬੜਾ ਲਾਡਲਾ ਬੰਦਾ ਏ। ਜਦ ਇਹ ਏਅਰਪੋਰਟ ਤੇ ਆ ਕੇ ਉਤਰਿਆ ਸੀ, ਇਹਦਾ ਇੱਕ ਬਿਆਨ ਪਿਆ, ਆਪਣੇ ਮੂੰਹ ਨਾਲ ਇਹਨੇ ਬਿਆਨ ਦਿੱਤਾ ਚੀਜ਼ ਦਾ ਵੀ ਭਾਈ ਉੱਥੇ ਏਜੰਸੀਆਂ, ਰੌਲੇ ਦੀ ਏਜੰਸੀ ਵੀ ਸੀਗੀ ਉੱਥੇ, ਉੱਥੇ ਆਹ ਏਜੰਸੀ ਵੀ ਸੀਗੀ, ਉੱਥੇ ਉਹ ਵੀ ਸੀਗੀ, ਇੰਨੀਆਂ ਏਜੰਸੀਆਂ ਇਹਨੂੰ ਘੇਰਾ ਪਾਉਣ ਨੂੰ ਬੈਠੀਆਂ ਹੁਣ, ਤੇ ਏਅਰਪੋਰਟ ਦੇ ਉੱਤੋਂ ਬਿਲਕੁਲ ਸਾਫ਼ ਬੰਦਾ ਆ ਗਿਆ ਬਾਹਰ ਇਹ।
ਬਿਲਕੁਲ।
ਸਮਝਦਾ ਗੱਲ? ਜਿਹੜੇ ਬੰਦੇ ਖਾਲਿਸਤਾਨ ਦੀ ਸਪੋਰਟਰ ਹੁੰਦੇ ਨਾ ਦਿਲ ਤੋਂ, ਜਿਨ੍ਹਾਂ ਤੇ ਏਜੰਸੀਆਂ ਨਿਗਾਹ ਰੱਖਦੀਆਂ ਨੇ ਨਾ ਵੀ ਭਾਈ ਇਹ ਬੰਦਾ ਨੁਕਸਾਨ ਕਰੂਗਾ, ਉਹਨੂੰ ਤਾਂ ਆਉਂਦੀ ਸਾਰ ਉੱਤਰ ਦਿੰਦੇ ਨਹੀਂ ਇਹ। ਦੱਸੋ ਮੈਨੂੰ ਜੇ ਕੋਈ ਬੰਦਾ ਇਹਨਾਂ ਨੇ ਛੱਡਿਆ।
Adesso tenere la destra.
ਮੈਂ ਤਾਂ ਹੀ ਤਾਂ ਕਹਿੰਦਾ ਬਾਈ, ਇੱਥੇ ਤਾਂ ਗੁੰਡਿਆਂ ਦੇ ਪੇਪਰ ਭਰਵਾਉਣ ਨੂੰ ਟਾਈਮ ਹੈਗਾ ਇਹਨਾਂ ਕੋਲ।
ਸਵਾਲ ਇਹ। ਹਾਂ ਹਾਂ
ਜਿਨ੍ਹਾਂ ਨੇ ਕੌਮ ਦੀ ਡਿੱਗੀ ਹੋਈ ਪੱਗ ਸਿਰ ਤੇ ਰੱਖੀ, ਉਹਨਾਂ ਦੇ ਪੇਪਰ ਭਰਾਉਣ ਨੂੰ ਟਾਈਮ ਨਹੀਂ ਇਹਨਾਂ ਕੋਲ।
ਹਾਂ। ਉਹ ਯਾਰ, ਇਹ ਤਾਂ ਸ਼ਰੇਆਮ ਸ਼ੋਅ ਹੋ ਰਿਹਾ ਨਾ ਆਪਣੇ ਲੋਕਾਂ ਦਾ। ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਦੀ ਪ੍ਰੋਬਲਮ। ਫਿਰ ਮੈਨੂੰ ਕਹਿੰਦੇ ਨੇ ਵੀ ਭਾਈ ਰੋਮੀ ਸਾਨੂੰ ਸਾਗ ਖਾਣੇ ਦੱਸਦਾ ਵੀ ਭਾਈ ਤੁਹਾਨੂੰ ਹੋਰ ਕੀ ਦੱਸਾਂ ਮੈਂ। ਦੋ ਬਿਆਸ, ਦੋ ਦਰਿਆ ਗੱਭੇ ਪੈਂਦੇ ਨੇ, ਬਿਆਸ ਤੇ ਸਤਲੁਜ। ਉੱਥੋਂ ਬੰਦਿਆਂ ਦੇ ਉੱਪਰ ਆਪਣੇ ਦਰਿਆ ਟੱਪ ਕੇ ਆ ਕੇ ਬਠਿੰਡੇ ਪੇਪਰ ਭਰਾ ਕੇ ਗਈ ਹੈ ਇਹਦੀ ਮਾਤਾ ਜੀ ਆਪਣੇ ਲੱਖੇ ਦੇ।
ਬਿਲਕੁਲ, ਵਾਪਸੀ ਬਠਿੰਡੇ ਵੀ ਭਰਾ ਸਕਦੇ ਸੀ, ਆ ਫਰੀਦਕੋਟ, ਫਰੀਦਕੋਟ ਵੀ ਭਰਾਏ ਜਾ ਸਕਦੇ ਸੀ।
ਹਾਂ, ਸਮਝ। ਹਾਂ, ਅੰਮ੍ਰਿਤਸਰ ਵੀ ਜਾ ਸਕਦੀ ਜਿੱਥੇ ਮੋਰਚੇ ਵਿੱਚ ਸੰਦੀਪ ਸਿੰਘ ਦੇ ਪੇਪਰ ਦਿੱਤੇ ਨੇ ਅਪਲਾਈ।
ਮੈਂ ਉਹੀ ਤਾਂ ਕਹਿਣਾ, ਦੇਖੋ ਤੁਸੀਂ ਬਾਈ, ਮੈਂ ਤਾਂ ਹੀ ਕਹਿੰਦਾ ਇੱਕ ਗੁੰਡੇ ਦੇ ਭਰਾਉਣ ਤਾਂ ਆ ਗਏ।
ਹਾਂ, ਸਮਝਦੇ ਹੋ ਗੱਲ ਤਾਂ ਇੱਥੇ।